ਜੀ, ਅ, ਤਰਨਤਾਰਨ ਵਿਖੇ ਅ, ਅ, ਅਠਾਈ ਅ, ਤਰੀਕ ਨੂੰ ਅ, ਇੱਕ ਮਰਡਰ ਕੇਸ ਹੋਇਆ ਸੀਗਾ ਨੌਸ਼ਹਿਰੋਂ ਪੰਨੂਆਂ ਦੇ ਵਿੱਚ ਨਿਸ਼ਾਨ ਚੌਧਰੀ ਦਾ, ਜਿਹਦੀ ਅ, ਜਿਹੜੇ ਮਰਡਰ ਤੋਂ ਬਾਅਦ ਅ, ਸੱਤਾ ਨੌਸ਼ਹਿਰਾ ਨੇ ਇਸ ਮਰਡਰ ਦੀ ਜ਼ਿੰਮੇਵਾਰੀ ਲਿੱਤੀ ਸੀਗੀ। ਅ, ਉਸ ਤੋਂ ਬਾਅਦ ਸੱਤ ਤਰੀਕ ਨੂੰ ਅ, ਇੱਕ ਰੂੜੀ ਵਾਲਾ ਪਿੰਡ ਦੇ ਵਿੱਚ ਇੱਕ ਹੋਰ ਮਰਡਰ ਕੀਤਾ ਗਿਆ ਸੀ ਇੱਕ ਅਜੈਬ ਸਿੰਘ ਨਾਮ ਦੇ ਵਿਅਕਤੀ ਦਾ। ਇਹਦੇ ਮਰਡਰ ਦੀ ਵੀ ਜ਼ਿੰਮੇਵਾਰੀ ਇਹ ਸੱਤਾ ਨੌਸ਼ਹਿਰਾ ਗੈਂਗ ਵੱਲੋਂ ਲਿੱਤੀ ਗਈ ਸੀਗੀ। ਤਾਂ ਤਰਨਤਾਰਨ ਪੁਲਿਸ ਨੂੰ ਇਹ ਦੋਨਾਂ ਕੇਸਿਸ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ ਹੈ। ਸਬ ਡਿਵੀਜ਼ਨ ਪੱਟੀ, ਸੀਆਈਏ ਦੀ ਸਾਡੀ ਜਿਹੜੀ ਟੀਮ ਹੈਗੀ ਹੈ ਐਂਡ ਸਬ ਡਿਵੀਜ਼ਨ ਗੋਇੰਦਵਾਲ, ਇਹਨਾਂ ਸਾਰਿਆਂ ਨੇ ਅ, ਸਾਡੀ under the supervision of S P D ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਹੈ। ਇਹ ਦੋਨੋਂ ਮਰਡਰ ਕੇਸਿਸ ਟਰੇਸ ਕੀਤੇ ਨੇ ਤੇ ਅ, ਸਾਡੀ ਇਨਵੈਸਟੀਗੇਸ਼ਨ ਮੁਤਾਬਕ ਇਹ ਦੋਨੋਂ ਮਰਡਰ ਕੇਸਿਸ ਇੱਕ ਜਿਹੜਾ ਇਹਨਾਂ ਦਾ ਮੋਡਿਊਲ ਸੀਗਾ, ਉਹ ਉਹ ਦੋਨੋਂ ਅ, ਇੱਕੋ ਹੀ ਮੋਡਿਊਲ ਨੇ ਕੀਤੇ ਸੀ। ਦੋ ਜਾਣੇ ਸੀਗੇ ਜਿਹਦੇ ਵਿੱਚ, ਤੇ ਇਹਦੇ ਵਿੱਚ ਹਰਪਾਲ ਸਿੰਘ ਏਲੀਅਸ ਭਾਲਾ ਹੈ ਜਿਹੜਾ, ਉਹ ਮੇਨ ਸ਼ੂਟਰ ਸੀਗਾ ਅਤੇ ਨਾਲ ਸਰਦੂਲ ਸਿੰਘ ਉਰਫ ਦੌਲਾ ਹੈ ਜਿਹੜਾ, ਇਹ ਇਹਨਾਂ ਦੇ ਨਾਲ ਸੀਗਾ। ਅ, ਸਰਦੂਲ ਸਿੰਘ ਤੇ ਇੱਕ ਪਹਿਲਾਂ ਪਰਚਾ ਦਰਜ ਹੈ ਤੇ ਹਰਪਾਲ ਭਾਲੇ ਤੇ ਚਾਰ ਪਰਚੇ ਦਰਜ ਨੇ। ਅ, ਉਹਦੇ ਤੇ ਇੱਕ ਆਰਮਜ਼ ਐਕਟ ਦਾ ਪਰਚਾ ਦਰਜ ਹੈ ਤੇ ਮਰਡਰ ਦਾ ਤੇ ਐਨਡੀਪੀਐਸ ਦਾ। ਇਸ ਤੋਂ ਪਹਿਲਾਂ ਉਹਦੀ ਕ੍ਰਿਮੀਨਲ ਹਿਸਟਰੀ ਹੈ। ਅ, ਇਸ ਕੇਸ ਦੇ ਵਿੱਚ ਹੋਰ ਬੰਦੇ ਵੀ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਮੁਤਾਬਿਕ ਇਨਵੋਲਵਡ ਨੇ, ਉਹਨਾਂ ਦੀ ਭਾਲ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਅ, ਵਿਅਕਤੀ ਵੀ ਗ੍ਰਿਫਤਾਰ ਹੋਣਗੇ ਤੇ ਸਾਨੂੰ ਹੋਰ ਰਿਕਵਰੀਜ਼ ਵੀ ਮਿਲਣਗੀਆਂ।
ਇਹ ਕਤਲ ਕਰਨ ਦਾ ਮੋਟਿਵ ਕੀ ਸੀ ਨਾ, ਕੀ ਕਾਰਨ ਹੋਇਆ?
ਅ, ਦੋਨੋਂ ਅ, ਜੋ ਦੋਨੋਂ ਵਾਰਦਾਤਾਂ ਸੀਗੀਆਂ, ਉਹਨਾਂ ਦਾ ਅ, ਜਿਹੜਾ ਸੀ ਅ, ਵੱਖ-ਵੱਖ ਮੰਤਵ ਸੀ- ਸੀਗਾ। ਜਿਹੜਾ ਨੌਸ਼ਹਿਰਾ ਮਰਡਰ ਕੇਸ ਸੀ, ਉਹਦੇ ਵਿੱਚ ਉਹਨਾਂ ਦਾ ਇੱਕ ਫੈਮਿਲੀ ਡਿਸਪਿਊਟ ਦਾ ਜਿਹੜਾ ਉਹ ਕਹਿ ਰਹੇ ਸੀਗੇ ਕਿ ਅ, ਉਹਨਾਂ ਦਾ ਆਪਦੀ ਫੈਮਿਲੀ ਦਾ ਇੱਕ ਬੰਦਾ ਸੀਗਾ, ਅ, ਉਹਦਾ ਮਰਡਰ ਹੋਇਆ ਸੀਗਾ, ਉਹਦਾ ਬਦਲਾ ਲੈਣ ਲਈ। ਤੇ ਅਜੈਬ ਸਿੰਘ ਬਾਰੇ ਉਹਨਾਂ ਨੇ ਇਹੋ ਜਿਹੀ ਪੋਸਟ ਪਾਈ ਸੀਗੀ ਕਿ ਅ, ਇਹ ਇਨਫੋਰਮੇਸ਼ਨ ਦਿੰਦਾ ਸੀਗਾ। ਪਰ ਇਹ ਜੋ ਦੋਨੋਂ ਕੇਸਿਸ ਨੇ, ਇਹ ਸੱਤਾ ਨੌਸ਼ਹਿਰਾ ਦੇ ਅ, ਕਹਿਣ ਤੇ ਅ, ਇਹਨਾਂ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਇੱਕ ਫੋਰਨ ਬੇਸਡ ਆਪਰੇਟਿਵ ਹੈ।
ਕੀ ਬਰਾਮਦ ਕੀ ਹੋਇਆ?
ਇਹਦੀ ਬਰਾਮਦਗੀ ਜਿਹੜੀ ਇਹਦੀ ਚੱਲ ਰਹੀ ਹੈ ਜੀ, ਤੇ ਸਾਨੂੰ ਉਮੀਦ ਹੈ ਕਿ ਅੱਗੇ ਇਹਦੇ 'ਚ ਹੋਰ ਰਿਕਵਰੀ ਹੋਏਗੀ।
ਸਰ, ਜਿਹੜਾ ਤੁਸੀਂ ਮੈਡਮ ਦੱਸ ਰਹੇ ਹੋ ਕਿ ਜਿਹੜਾ ਫੈਮਿਲੀ ਇਹਨਾਂ ਦਾ ਗੋਗੀ ਸਟੋਰ 'ਤੇ ਬੰਦਾ ਮਾਰਿਆ ਸੀ, ਕੀ ਉਹ ਸਤਨਾਮ ਸੱਤੇ ਦੀ ਫੈਮਿਲੀ ਤੋਂ ਕੋਈ ਬੰਦਾ ਮਾਰਿਆ ਗਿਆ ਸੀ ਜਿਹਦਾ ਬਦਲਾ ਲਿੱਤਾ?
ਜੀ।
ਮੈਡਮ, ਉਹ ਕਬੱਡੀ ਖਿਡਾਰੀ ਵਾਲਾ ਕੇਸ ਨਾਲ ਰਿਲੇਟਡ ਤਾਂ ਨਹੀਂ, ਜਾਂ ਕਬੱਡੀ ਖਿਡਾਰੀ ਇੱਕ
ਖੇਤੀ ਸਟੋਰ ਵਾਲਾ?
ਜੀ।
ਖੇਤੀ ਸਟੋਰ ਵਾਲਾ। ਤੇ ਫਰਦਰ ਹੁਣ ਇਹਨਾਂ ਦਾ ਰਿਮਾਂਡ ਲੈ ਲਿਆ ਮੈਡਮ ਜੀ?
ਹਾਂਜੀ, ਇਹਦਾ ਰਿਮਾਂਡ ਲਿੱਤਾ ਹੈ। ਇਸ ਕੇਸ 'ਚ ਜਿੱਦਾਂ ਕਿ ਮੈਂ ਦੱਸਿਆ ਕਿ ਸਾਡੇ ਕੋਲ ਹੋਰ ਵੀ ਕਲੂਜ਼ ਨੇ, ਹੋਰ ਵੀ ਲੋਕ ਇਨਵੋਲਵਡ ਨੇ, ਉਹਨਾਂ ਦੀ ਭਾਲ ਜਾਰੀ
ਇਹ ਮੈਡਮ ਹਾਇਰ ਕੀਤੇ ਗਏ ਸੀ, ਪੈਸੇ ਦੇ ਕੇ ਇਹਨਾਂ ਨੂੰ ਹਾਇਰ ਕੀਤਾ ਗਿਆ ਸੀ?
ਹੈ ਜੀ। ਹਾਂ ਜੀ ਹਾਂ ਜੀ ਹਾਂ। ਇਹਨਾਂ ਨੂੰ ਸਾਰਾ ਜਿਹੜਾ ਹੈਗਾ, ਇਹਨਾਂ ਨੂੰ ਉਹਨਾਂ ਦੇ ਕਹੇ ਤੇ ਕੀਤਾ ਸੀਗਾ। ਤੇ
ਪੈਸੇ ਪੈਸੇ ਸਾਹਮਣੇ ਆਏ, ਕਿੰਨੇ ਕੁ ਪੈਸੇ ਦਿੱਤੇ ਗਏ?
ਉਹ ਸਾਰਾ ਕੁਝ ਹੀ ਮੈਟਰ ਆਫ ਇਨਵੈਸਟੀਗੇਸ਼ਨ ਹੈ। ਜਿੱਦਾਂ ਕਿ ਮੈਂ ਕਿਹਾ ਕਿ ਇਸ ਕੇਸ ਦੇ ਵਿੱਚ ਹੋਰ ਲੋਕ ਵੀ ਸਾਨੂੰ ਇਨਵੋਲਵਡ ਲੱਗ ਰਹੇ ਨੇ ਤੇ ਅਸੀਂ ਅਜੇ ਇਹਨੂੰ ਇਨਵੈਸਟੀਗੇਟ ਅੱਗੇ ਕਰਾਂਗੇ।
ਮੈਡਮ, ਇਹ ਕੁਝ ਡਰੱਗ ਵਗੈਰਾ ਦਾ ਤਾਂ ਨਹੀਂ ਲੈਂਦੇ ਕਿ ਕੋਈ ਡਰੱਗ ਵਗੈਰਾ ਨਸ਼ੇ ਦੇ ਆਦੀ ਹੋਣ?
ਦੇਖੋ ਜੀ, ਸ- ਜੋ ਵੀ ਕੁਝ ਵੀ ਹੈਗਾ, ਆਫਟਰ ਮੈਡੀਕਲ ਰਿਪੋਰਟ ਹੀ ਸਾਨੂੰ ਪਤਾ ਚੱਲੇਗਾ ਇਹਦੇ ਬਾਰੇ।
Okay, thank you.